ਇੱਕ ਵਾਰ ਕਿਸੇ ਔਰਤ ਨੂੰ ਕੋਈ ਸਵਾਲ ਕਰਦਾ ਕਿ ਕਿ ਤੁਸੀਂ ਹਮੇਸ਼ਾ ਹੀ ਖੁਸ਼ ਰਹਿੰਦੇ ਆ, ਕੀ ਤੁਹਾਡੀ ਜ਼ਿੰਦਗੀ ਵਿੱਚ ਕੋਈ ਤੁਹਾਡੇ ਖਿਲਾਫ ਬੋਲਣ ਵਾਲਾ ਨਹੀਂ? ਕੀ ਤੁਹਾਨੂੰ ਕੋਈ ਮਾੜਾ ਕਹਿਣ ਵਾਲਾ ਨਹੀਂ? ਕੀ ਤੁਹਾਡੀ ਕੋਈ ਨਿੰਦਿਆ ਚੁਗਲੀ ਨਹੀਂ ਕਰਦਾ? ਕੀ ਤੁਹਾਡੀ ਜ਼ਿੰਦਗੀ ਵਿੱਚ ਉੱਦਾਂ ਦੇ ਲੋਕ ਹੈ ਨਹੀਂ ਜਿਹੜੇ ਤੁਹਾਡੀ ਲਾਈਫ ਨੂੰ ਹੋਰ ਡਿਫੀਕਲਟ ਬਣਾਉਣ? ਤਾਂ ਉਹ ਹੱਸ ਕੇ ਜਵਾਬ ਦਿੰਦੀ, ਕਹਿੰਦੀ ਹੈਗੇ ਆ, ਤੁਹਾਡੇ ਨਾਲੋਂ ਵੱਧ ਆ। ਤੇ ਕਹਿੰਦੀ ਪਰ ਮੈਂ ਉਹਨਾਂ ਦੀ ਕਦੇ ਪਰਵਾਹ ਨਹੀਂ ਕੀਤੀ ਤੇ ਮੈਂ ਕਦੇ ਇਹ ਨਹੀਂ ਸੋਚਿਆ ਵੀ ਉਹ ਕੀ ਕਹਿ ਰਹੇ ਆ। ਕਹਿੰਦੀ ਮੈਂ ਉਹਨਾਂ ਦੀਆਂ ਗੱਲਾਂ ਤੇ ਕਦੇ ਗੌਰ ਹੀ ਨਹੀਂ ਦਿੱਤਾ, ਕਿਉਂਕਿ ਮੇਰੀ ਦਾਦੀ ਨੇ ਮੈਨੂੰ ਸ਼ੁਰੂ ਸ਼ੁਰੂ ਤੋਂ ਇਹ ਸਿਖਾਇਆ ਸੀ ਕਿ ਤੇਰਾ ਧਿਆਨ ਤੇਰੇ ਖਿਲਾਫ ਚੱਲਣ ਵਾਲੇ ਲੋਕਾਂ 'ਚ ਨਹੀਂ ਹੋਣਾ ਚਾਹੀਦਾ, ਤੇਰਾ ਧਿਆਨ ਸਿਰਫ ਤੇਰੇ ਆਪ ਦੇ ਹੀ ਮਕਸਦ ਤੇ ਹੋਣਾ ਚਾਹੀਦਾ ਕਿ ਤੂੰ ਕੀ ਅਚੀਵ ਕਰਨਾ ਤੇ ਕਿੱਥੇ ਪਹੁੰਚਣਾ ਵਾ। ਕਹਿੰਦੀ ਕਿ ਜੇ ਤੂੰ ਉਹਨਾਂ ਦੀਆਂ ਗੱਲਾਂ ਦਾ ਜਵਾਬ ਦੇਂਗੀ ਜਾਂ ਤੂੰ ਉਹਨਾਂ ਨਾਲ ਬਹਿਸ ਕਰੇਂਗੀ, ਤਾਂ ਉਹਨਾਂ ਮੂਰਖ ਲੋਕਾਂ ਦੀ ਤੂੰ ਅਹਿਮੀਅਤ ਵਧਾ ਰਹੀ ਆ ਆਪਦੀ ਜ਼ਿੰਦਗੀ ਦੇ ਵਿੱਚ। ਜੇ ਤੇਰੇ ਨਾਲ ਕੋਈ ਵੀ ਨਹੀਂ ਨਾ, ਤਾਂ ਤੂੰ ਕੱਲਾ ਕੱਲੀ ਖੁਸ਼ ਰਿਹਾ ਕਰ।